ਸੋ ਹੋ ਗਏ ਕਿਸੇ ਚੀਜ਼ ਦੀ ਹੱਦ ਹੋ ਗਈ ਆ ਆਓ ਇੱਧਰ ਤੁਸੀਂ ਸਾਰਿਆਂ ਆਓ ਇੱਧਰ ਬੈਂਕ ਜੀ ਬੈਂਕ ਜੀ ਬੈਂਕ ਜੀ ਕੋਈ ਵਾਰ ਵੀ ਆਪਨੇ ਵੀ ਜੋ ਕਰਦੇ ਦੇਖੋ नहीं लेके जाओ कल कौन मैडम था? निकाला था हमने नहीं निकाला नहीं। था ना मुझे पता है ना मैं, मैं, मैं नहीं। नहीं, नहीं, नहीं। बताता हूँ वीडियो वीडियो तो सोशल नहीं, मीडिया पे हो गई ठीक है आपने निकाला क्यों मैडम को ब्लॉक कर वो बच्ची था ये मुझे बात कर स्कूल से निकालेंगे देंगे स्कूल से निकालेंगे ये कोई वो है थोड़ी सी बात करना ਨਹੀਂ ਕੋਣ ਕੋਣ ਜਿਹਨਾਂ ਨੇ ਹੱਥ ਖੜਕੇ ਬਾਹਰ ਕੱਢਿਆ ਸਾਨੂੰ ਉਹ ਹੁਣੀ ਚਾਹੀਦੇ ਆ ਜਿਹਨਾਂ ਨੇ ਕਹਿੰਦਾ ਬਲਾਉਂ ਨਹੀਂ ਮੈਂ ਸੀ ਮਾਰਿਆ ਆਪ ਹੁਣ ਉਸੇ ਬਾਤ ਕਰਾਂਗੇ ਆ ਪਹਿਲੇ ਮੈਨੂੰ ਬੁਲਾਓ ਉਹਨਾਂ ਨੂੰ ਬਾਹਰ ਜਿੱਤ ਲਉਂ ਉਦੋਂ ਉਹ ਪ੍ਰੈਜ਼ੈਂਟ ਨਹੀਂ ਸੀਗੇ ਇਹਨਾਂ ਨੇ ਬਾਹਰ ਕੱਢਿਆ ਮੇਰੀ ਬੇਟੀ ਨੂੰ ਨਾ ਮੈਂ ਕੱਲ ਚੁੱਪ ਰਹਿ ਗਈ ਅੱਜ ਨਹੀਂ ਰਵਾਂਗੀ ਮੈਂ ਕੀ ਕੀ ਮੈਂ ਅੱਜ ਨਹੀਂ ਚੁੱਪ ਰਹਿਣਾ ਅੰਦਰ ਆਜੋ ਨਹੀਂ ਨੈਂਸੀ ਮੈਡਮ ਕੋਈ ਨਹੀਂ ਕਿਸੇ ਦਾ ਮੈਨੇਜਰ ਇਹ ਮੈਨੇਜਰ ਹੈ ਇਹ ਮੈਨੇਜਰ ਹੈ ਮੈਰੇ ਤੇ ਆਪਕੇ ਨਾ ਨਾ

ਉਹ ਭੁਗਤਣਾ ਹੀ ਪੈਣਾ ਯਾ ਕਿਸੇ ਬੱਚੇ ਨੂੰ ਹੱਥ ਲਾਂਦੀ ਸਾਡੀ ਜੀ ਇਨਸਾਨੀਤਾ ਨਹੀਂ ਇਹ ਕੰਮ ਨਾ ਲੈ ਤੋ ਵੀਟ ਵਾਟ ਓ ਮਾਈ ਗੋਡ ਕੋਈ ਤੁਸੀਂ ਵੀਡੀਓ ਬਣਾ ਕੇ ਬਣਾ ਕੇ ਦੱਸੋ ਤੁਸੀਂ ਮਿਸ ਮਿਸ ਵੀਰ ਕਰਦੇ ਮੈਂ ਬਣਾਉਂਗੀ ਵੀਡੀਓ ਬਣਾ ਰਿਹਾ ਯਾ ਬਣਾਣੀ ਨਹੀਂ ਵੀਡੀਓ ਇਹਦਾ ਕੋਰਟ ਚੈਲੰਜ ਕਰੂੰਗਾ ਤੁਸੀਂ ਪੱਕਾ ਨਿਖਾ ਲੇਓ ਬੜੀ ਦਾ ਬਾਈ ਕਾ ਕਰਨਾ ਨਹੀਂ ਕਰਦਾ ਜਾਂ ਮੈਂ ਤੁਸੀਂ ਇਹਦਾ ਇੱਕ ਪਰਸ਼ੰਕਰ ਦੇ ਸਕੂਲ ਦੀ ਹੈ ਔਰ ਸਕੂਲ ਵੀ ਬੜਾ ਵੱਡਾ ਸਕੂਲ ਹੈ ਦਰਅਸਲ ਮਹਿੰਗੇ ਸਕੂਲਾਂ ਦੇ ਵਿੱਚ ਮਹਿੰਗੀਆਂ ਫੀਸਾਂ ਆ ਔਰ ਇੱਥੇ ਇਹ ਹੰਗਾਮਾ ਇਸ ਕਰਕੇ ਹੋ ਰਿਹਾ ਕਿ ਮਾਸੂਮ 4 ਸਾਲਾਂ ਦੀ ਆ ਲੜਕੀ ਉਸ ਨੂੰ ਸਕੂਲ ਪਾਇਆ ਗਿਆ ਤੇ ਜਦੋਂ ਸਕੂਲ ਛੁੱਟੀਆਂ ਤੋਂ ਬਾਅਦ ਗਈ ਆ ਤੇ ਉਹਦੀ ਮੈਡਮ ਨੇ ਉਹਦੀ ਮੈਡਮ ਨੇ ਉਸ ਨੂੰ ਬਾਹ ਫੜ ਕੇ ਸਕੂਲੋਂ ਬਾਹਰ ਕੱਢ ਦਿੱਤਾ ਦਰਅਸਲ ਕਾਰਨ ਇਹ ਆ ਕਿ ਕਹਿੰਦੇ ਤੇਰੀ ਫੀਸ ਨਹੀਂ ਆਏ ਪਰ ਉਹਦੀ ਮਾਂ ਦੱਸਦੀ ਆ ਕਿ ਕਹਿੰਦੀ ਆ ਕਿ ਛੁੱਟੀਆਂ ਤੋਂ ਬਾਅਦ ਜਦੋਂ ਮੈਨੂੰ ਮੈਸੇਜ ਆਇਆ ਤੇ ਕਹਿੰਦੇ 44000 ਫੀਸ ਬਣਦੀ ਆ ਤੇ ਜਦੋਂ ਮੈਂ ਮੈਸੇਜ ਕਰਕੇ ਕਿਹਾ ਕਿ ਮੈਂ ਸਾਰੀਆਂ ਫੀਸਾਂ ਦਿੱਤੀਆਂ ਹੋਈਆਂ ਤਾਂ ਮੈਨੂੰ 27000 ਦਾ ਬਿੱਲ ਦਿੱਤਾ ਤੇ ਮੈਂ ਕਿਹਾ ਵੀ ਮੈਨੂੰ ਦੱਸੋ ਸਹੀ-ਸਹੀ ਇਹ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਬਿੱਲ ਨੇ ਪਰ ਇਸ ਤੋਂ ਬਾਅਦ ਵੀ ਤੁਸੀਂ ਦੇਖੋ ਕਿ ਪੂਰਾ ਹੰਗਾਮਾ ਹੁੰਦਾ ਰਿਹਾ ਸਕੂਲ ਦੇ ਵਿੱਚ ਬੱਚਾ ਜਿਹੜਾ ਆ ਉਹ ਰੋਂਦਾ ਰਿਹਾ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਰਹੀ ਪਰ ਅੱਜ ਦੇਖੋ ਉਹਨਾਂ ਦੀ ਮਾਂ ਜਿਹੜੀ ਆ ਸਕੂਲ ਪਹੁੰਚੀ ਆ ਤੇ ਉਸ ਤੋਂ ਬਾਅਦ ਜਿਹੜਾ ਹਲਾ ਹੋਇਆ ਅਕਸਰ ਮਹਿੰਗੇ ਸਕੂਲਾਂ ਦੇ ਵਿੱਚ ਅਸੀਂ ਆਪਣੇ ਬੱਚੇ ਪਾਉਂਦੇ ਆ ਪਰ ਇਹਨਾਂ ਸਕੂਲਾਂ ਦੇ ਵਿੱਚ ਕਈ ਵਾਰ ਫੀਸਾਂ ਨੂੰ ਲੈ ਕੇ ਲਗਾਤਾਰ ਜਿਹੜਾ ਆ ਜਿਹੜੇ ਗੱਲਾਂបਾਤਾਂ ਹੁੰਦੀਆਂ ਮੈਡਮ ਨੇ ਬੜੇ ਗੁੱਸੇ 'ਚ ਉਹਨੂੰ ਕਿਹਾ ਬੱਚੀ ਨੂੰ ਵੀ ਤੂੰ ਫੀਸ ਲੈ ਕੇ ਆ ਬੜਾ ਬੜਾ ਉਹਦੇ ਉੱਤੇ ਚੁਲਾਈ ਆ ਹਾਲਾਂਕਿ ਉਹ ਵੀਡੀਓ ਤੁਹਾਨੂੰ ਅਸੀਂ ਨਹੀਂ ਦਿਖਾ ਰਹੇ ਕਿਉਂਕਿ ਛੋਟੇ ਬੱਚੇ ਦੀ ਅਜਿਹੀ ਵੀਡੀਓ ਜਿਹੜੀ ਆ ਉਹ ਦਿਖਾਈ ਨਹੀਂ ਜਾ ਸਕਦੀ ਇਹਨਾਂ ਮਹਿੰਗੇ ਸਕੂਲਾਂ ਦੇ ਵਿੱਚ ਇਹ ਵੀ ਨਹੀਂ ਸੋਚਿਆ ਜਾਂਦਾ ਕਿ ਬੱਚੇ ਦੀ ਸਾਈਕੀ ਦੇ ਉੱਤੇ ਕੀ ਅਸਰ ਪਏਗਾ ਬੱਚੇ ਤੇ ਕੀ ਅਸਰ ਪਏਗਾ ਔਰ ਬੱਚੇ ਨੂੰ ਇਹਦੇ ਨਾਲ ਬਹੁਤ ਵੱਡਾ ਜਿਹੜਾ ਆ ਤਣਾਅ ਜਿਹੜਾ ਆ ਦਾ ਸਾਹਮਣਾ ਕਰਨਾ ਪੈ ਸਕਦਾ ਕਿਉਂਕਿ ਉਹਦੇ ਨਾਲ ਦੇ ਬਾਕੀ ਬੱਚੇ ਵੀ ਉੱਥੇ ਹੁੰਦੇ ਨੇ ਤੇ ਉਹਨਾਂ ਨੂੰ ਜਦੋਂ ਬੇਇੱਜ਼ਤ ਕੀਤਾ ਜਾਂਦਾ ਹੈ ਤੇ ਇਹ ਸਭ ਕੁਝ ਹੁੰਦਾ ਫਿਲਹਾਲ ਇਹ ਵੀਡੀਓ ਇੱਕ ਵਾਰ ਫਿਰ ਤੁਹਾਨੂੰ ਦਿਖਾਉਨੇ ਆ ਕਿ ਕਿਵੇਂ ਬੱਚਿਆਂ ਦੇ ਸਾਹਮਣੇ ਉਸ ਬੱਚੇ ਦੇ ਪੇਰੈਂਟ ਜਦੋਂ ਆਉਂਦੇ ਨੇ ਤੇ ਹੁਣ ਮੈਡਮਾ ਕੀ ਕਹਿੰਦੀਆਂ ਨੇ ਐਕਚੁਅਲੀ April ਦੇ ਵਿੱਚ ਮੈਂ ਆਪਣੇ ਬੱਚੇ ਦੀ ਐਡਮਿਸ਼ਨ ਕਰਵਾਈ ਸੀ ਐਂਡ ਜੋ ਵੀ ਇਹਨਾਂ ਦੇ ਚਾਰਜ ਸੀ ਜੋ ਵੀ ਇਹਨਾਂ ਨੇ ਫੀਸ ਮੈਨੂੰ ਪੇ ਕਰਨ ਨੂੰ ਕਿਹਾ ਮੈਂ ਉਹ ਕੀਤੀ ਉਸ ਤੋਂ ਬਾਅਦ ਛੁੱਟੀਆਂ ਆ ਗਈਆਂ ਮਈ ਔਰ ਜੂਨ ਦੀਆਂ ਫਿਰ ਮੈਨੂੰ ਜੁਲਾਈ ਵਿੱਚ ਇੱਕ ਮੈਸੇਜ ਆਂਦਾ ਹੈ ਕਿ ਆਪਣੇ ਬੱਚੇ ਦੀ ਤੁਸੀਂ ਇੰਨੀ ਫੀਸ ਜਮ੍ਹਾਂ ਕਰवानी ਆ ਮੈਂ ਉਹਨਾਂ ਨੂੰ ਆਬਜੈਕਸ਼ਨ ਕੀਤਾ ਕਿ ਮੇਰੇ ਬੱਚੇ ਦੀ ਇਹ ਫੀਸ ਨਹੀਂ ਬੰਦੀ ਤੇ ਉਸ ਤੋਂ ਬਾਅਦ ਮੇਰੀ ਵੱਡੀ ਗੁੜੀਆ ਵੀ ਉੱਥੇ ਦੈਲੀ ਇੰਟਰਨੈਸ਼ਨਲ ਮੈਨ ਸਕੂਲ ਪੜਦੀ ਆ ਮੈਂ ਲੈਂਸੀ ਮੈਡਮ ਕੋ ਗਈ ਜੋ ਉੱਥੇ ਦੇ ਇਨਚਾਰਜ ਹੋ ਤੇ ਮੈਂ ਉਹਨਾਂ ਨੂੰ ਕਿਹਾ ਕਿ ਇੰਨੀ ਫੀਸ ਮੇਰੀ ਬੱਚੀ ਦੀ ਨਹੀਂ ਬੰਦੀ ਜਿੰਨੀ ਕੀ ਤੁਸੀਂ ਮੈਨੂੰ ਭੇਜੀ ਆ ਉਹ ਕਹਿੰਦੇ ਕੋਈ ਨਹੀਂ ਮੈਂ ਸੋਲਵ ਕਰਕੇ ਤੁਹਾਨੂੰ ਇਨਫੋਰਮ ਕਰ ਦਿੰਦੀ ਆ ਉਸ ਤੋਂ ਬਾਅਦ ਮੈਨੂੰ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ ਫਿਰ ਮੈਨੂੰ ਅਕਤੂਬਰ ਵਿੱਚ ਮੈਸੇਜ ਆਇਆ 25000 ਸਮਥਿੰਗ ਦਾ ਜਦ ਕਿ ਉਹ ਵੀ ਮੇਰੀ ਬੱਚੀ ਦੀ ਬੰਦੀ ਫੀਸ ਨਹੀਂ ਸੀ ਮੈਂ ਫਿਰ ਰਿਜੈਕਸ਼ਨ ਕੀਤਾ ਜਦੋਂ ਉਹਨਾਂ ਦਾ ਕਾਲ ਆਇਆ ਕਿ ਫੀਸ ਜਮ੍ਹਾਂ ਕਰਵਾਓ ਕਿ ਇਹ ਮੇਰੀ ਬੱਚੀ ਦੀ ਬੰਦੀ ਫੀਸ ਨਹੀਂ ਆ ਕਿਉਂਕਿ ਮੇਰੀ ਬੱਚੀ ਦੀ ਬੰਦੀ ਮੰਥਲੀ ਫੀਸ ਹੈ ਜੋ ਉਹ 2900 ਆ ਓਨਲੀ ਤੇ ਉਸ ਤੋਂ ਬਾਅਦ ਮੈਨੂੰ ਹੁਣ 15 ਜਾਂ 16 ਤਰੀਕ ਨੂੰ ਮੈਸੇਜ ਆਂਦਾ ਆ ਕਿ 41500 ਫੀਸ ਤੁਸੀਂ ਡਿਪੋਜ਼ਿਟ ਕਰਵਾਓ ਉਹ ਵੀ ਮੇਰੀ ਬੱਚੀ ਦੀ ਬੰਦੀ ਫੀਸ ਨਹੀਂ ਸੀ ਤੇ ਮੈਂ ਉਹਨਾਂ ਨੂੰ ਸਿਰਫ ਇਹੀ ਕਿਹਾ ਕਿ ਮੇਰੀ ਕਰੈਕਟ ਫੀਸ ਮੈਨੂੰ ਭੇਜੀ ਜਾਵੇ ਕਿ ਤਾਂ ਜੋ ਮੈਂ ਉਹਨੂੰ ਡਿਪੋਜ਼ਿਟ ਕਰਵਾ ਸਕਾਂ ਕਿ ਜੋ ਵੀ ਮੇਰੀ ਬੰਦੀ ਫੀਸ ਆ ਸਿਰਫ ਮੈਨੂੰ ਉਹੀ ਦੱਸੀ ਜਾਵੇ ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ ਤੇ ਇੱਕ ਦਿਨ ਮੈਂ ਆਪਣੀ ਬੱਚੀ ਨੂੰ 26 ਤਰੀਕ ਨੂੰ ਲੈਣ ਜਾਂਦੀ ਆ ਤਾਂ ਮੈਨੂੰ ਪੂਜਾ ਮੈਮ ਕਹਿੰਦੇ ਆ ਜੋ ਮੇਰੀ ਬੱਚੀ ਦੀ ਕਲਾਸ ਇਨਚਾਰਜ ਆ ਕਿ ਕੱਲ ਤਾਂ ਤੁਹਾਡੀ ਬੱਚੀ ਦੀ ਕੋਈ ਐਂਟਰੀ ਨਹੀਂ ਸਕੂਲ ਵਿੱਚ ਮੈਂ ਚੁੱਪਚਾਪ ਆਪਣੇ ਬੱਚੀ ਨੂੰ ਲੈ ਕੇ ਉੱਥੋਂ ਆ ਜਾਂਦੀ ਆ ਜਦੋਂ 27 ਤਰੀਕ ਨੂੰ ਮੈਂ ਆਪਣੀ ਬੱਚੀ ਨੂੰ ਮਾਰਨਿੰਗ ਛੱਡਣ ਜਾਂਦੀ ਆ ਅਸੀਂ ਮੈਂ ਐਂਟਰ ਕਰਦੀ ਹੀ ਆ ਕਿ ਉੱਥੇ ਦੀ ਮੈਡਮ ਕਵਿਤਾ ਮੈਡਮ ਆ ਜੋ ਉੱਥੇ ਦੀ ਇੰਚਾਰਜ ਆ ਹੁਸ਼ਿਆਰਪੁਰ ਦੀ ਰਹਿਣ ਵਾਲੀ ਆ ਉਹ ਮੈਨੂੰ ਕਹਿੰਦੀ ਆ ਕਿ ਆਪਣੇ ਬੱਚੇ ਨੂੰ ਇੱਥੋਂ ਚੁੱਕ ਤੇ ਚਲ ਜਾ ਮੈਂ ਉਹਨਾਂ ਨੂੰ ਕਹਿੰਦੀ ਮੈਮ ਤੁਸੀਂ ਲੈਂਗੁਏਜ ਕਿੱਦਾਂ ਦੀ ਬੋਲ ਰਹੀਆਂ ਜੇ ਕੋਈ ਫੀਸ ਦਾ ਇਸ਼ੂ ਆ ਤੁਸੀਂ ਮੈਨਾਂ ਸੋਲਵ ਕਰੋ ਕਿ ਬੱਚੇ ਦਾ ਰਾਈਟ ਆ ਪੜਨਾ ਬੱਚਾ ਇਸੇ ਸਕੂਲ ਪੜ੍ਹੇਗਾ ਬੱਚੇ ਨੂੰ ਕਲਾਸ ਵਿੱਚ ਲੈ ਕੇ ਜਾਓ ਉਹ ਕਹਿੰਦੇ ਨਹੀਂ ਤੂੰ ਆਪਣਾ ਬੱਚਾ ਚੁੱਕ ਤੇ ਇੱਥੋਂ ਦਫਾ ਹੋ ਵੋ ਉਸ ਦੇ باوجود ਵੀ ਮੈਂ ਬਹੁ ਪੇਸ਼ੈਂਸ ਰੱਖੀ ਮੈਂ ਕੋਈ ਬਦਤਮੀਜ਼ੀ ਨਹੀਂ ਉਹਨਾਂ ਦੇ ਨਾਲ ਕੀਤੀ ਮੈਂ ਜਦੋਂ ਆਪਣੇ ਬੱਚੇ ਨੂੰ ਉੱਥੇ ਛੱਡ ਕੇ ਚਲੇ ਗਈ ਤੇ ਮੈਂ ਜਸਟ ਆਪਣੀ ਐਕਟਿਵ ਵਾਇਸ ਟਰਨ ਕਰ ਰਹੀ ਸੀ ਆਉਣ ਵਾਸਤੇ ਤਾਂ ਮੇਰੇ ਬੱਚੇ ਦੀ ਰੋਂਦੀ ਆਵਾਜ਼ ਆਂਦੀ ਆ ਜਦੋਂ ਉਹ ਮੇਰੇ ਬੱਚੇ ਨੂੰ ਘੜੀਸਕੇ ਬਾਹਰ ਲੈ ਕੇ ਆਂਦੇ ਹੱਥ ਤੋਂ ਫੜ ਕੇ ਉਹਨੂੰ ਵਾਜਦੋ ਫੜ ਕੇ ਉਹ ਬੁਰੀ ਤਰ੍ਹਾਂ ਉਹਨੂੰ ਘੜਿਸਿਆ ਜਾਂਦਾ ਆ ਦੈਨ ਸੜਕ ਤੇ ਛੱਡ ਦਿੱਤਾ ਜਾਂਦਾ ਆ ਉਸ ਉਸ ਵਕਤ ਮੈਂ ਥੋੜੀ ਵੀਡੀਓ ਬਣਾਈ ਉਹਨਾਂ ਦੀ ਬਾਹਰ ਕੱਢਦੇ ਜਾਂਦੀ ਮਿਸ ਬਿਹੇਵ ਕਰਦੇ ਜਾਂਦੀ ਈਵਨ ਮੇਰੀ ਗੁੜੀਆ ਦਾ ਬੈਗ ਵੀ ਸੁੱਟਣ ਵਾਲੇ ਸੀ ਬਾਹਰ ਜਦੋਂ ਮੈਂ ਵੀਡੀਓ ਬਣਾਉਣ ਲੱਗੀ ਤਾਂ ਮੈਂ ਉਹਨਾਂ ਨੂੰ ਕਿਹਾ ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਜੋ ਗੱਲ ਕਰਨੀ ਹੈ ਉਹਨ ਕੈਮਰੇ ਅੱਗੇ ਕਰੋ ਜੇ ਫੀਸ ਨਹੀਂ ਪੇ ਹੋਣ ਕਾਰਨ ਜਾਂ ਤੁਹਾਡੀ ਮਿਸਟੇਕ ਦੇ ਕਾਰਨ ਕੋਈ ਵੀ ਗੱਲ ਹੋਵੇ ਤਾਂ ਤੁਸੀਂ ਤੁਹਾਡੇ ਕੋਲ ਰਾਈਟ ਨਹੀਂ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਸੜਕ ਤੇ ਸੁੱਟੋ ਉਹ ਸਿਰਫ 4 ਸਾਲ ਦਾ ਮਾਸੂਮ ਬੱਚਾ ਹੈ ਉਹਨਾਂ ਨੂੰ ਕੋਈ ਰਾਈਟ ਨਹੀਂ ਕਿ ਮੇਰੇ ਬੱਚੇ ਨੂੰ ਬਾਹਰ ਸੁੱਟਣਗੇ ਉਸ ਤੋਂ ਬਾਅਦ ਸਿਰ ਮੈਂ ਵੀਡੀਓ ਬਣਾ ਕੇ ਆਪਣੇ ਘਰ ਆ ਜਾਂਦੀ ਆ ਕਿਉਂਕਿ ਮੇਰੇ ਹਸਬੰਦ ਉਸ ਵੇਲੇ ਤਾਂ ਮਤਲਬ ਕਿਤੇ ਗਏ ਹੋਏ ਸੀਗੇ ਆਪਣੇ ਆਫਿਸ ਦੇ ਕੰਮ ਤੇ ਦੂਸਰੇ ਦਿਨ ਆਪਾਂ ਫਿਰ ਬੱਚੇ ਛੱਡਣ ਜਾਂਦੇ ਆ ਤੇ ਉਹ ਕਵਿਤਾ ਮੈਡਮ ਸਾਡੇ ਨਾਲ ਫਿਰ ਮਿਸਬੀਹੇਵ ਕਰਦੇ ਆ ਕਿ ਆਪਣੇ ਬੱਚੇ ਨੂੰ ਲੈ ਜਾਓ ਇੱਥੋਂ ਅਸੀਂ ਐਂਟਰੀ ਨਹੀਂ ਕਰਾਂਗੇ ਫਿਰ ਉਸ ਤੋਂ ਬਾਅਦ ਲੇਨਸੀ ਮੈਡਮ ਨੇ ਸਾਨੂੰ ਮੇਨ ਸਕੂਲ ਦੇ ਜੋ ਇਨਚਾਰਜ ਉਹ ਸਾਨੂੰ ਆਫਿਸ ਦੇ ਵਿੱਚ ਬੁਲਾਉਂਦੇ ਆ 5 ਮਿੰਟ ਚ ਹੋ ਜਾਂਦੇ ਆ ਤੇ ਸਾਡੇ ਉੱਥੇ ਮਤਲਬ ਸਾਨੂੰ ਸਮਝਾਇਆ ਜਾਂਦਾ ਹੈ ਜਾਂ ਮਨਾਇਆ ਜਾਂਦਾ ਹੈ ਕਿ ਤੁਸੀਂ ਮਾਮਲੇ ਨੂੰ ਇੱਥੇ ਰਫਾ-ਦਫਾ ਕਰ ਲਓ ਆਫਿਸ ਦੇ ਅੰਦਰ ਮੈਂ ਮੈਂ ਕੁਝ ਹੱਦ ਤੱਕ ਮੰਨ ਵੀ ਗਈ ਸੀ ਕਿ ਚਲੋ ਬੈਠ ਕੇ ਮਾਮਲਾ ਸੁਲਝਾ ਲੈਂਦੇ ਹਾਂ ਪਰ ਮੇਰੇ ਹਸਬੰਦ ਨਹੀਂ ਮੰਨਦੇ ਕਿਉਂਕਿ ਇਸ ਬੱਚੇ ਦੇ ਨਾਲ ਕ੍ਰਾਈਮ ਹੋਇਆ ਸਿਗਾ ਇਹਦੇ ਵਿੱਚ ਕੋਈ ਕੰਪਰਮਾਈਜ਼ ਨਹੀਂ ਤੇ ਅਸੀਂ ਆ ਗਏ ਉਲਟਾ ਫਿਰ 2 ਘੰਟੇ ਬਾਅਦ ਮੇਰੇ ਸ਼ੋਰੂਮ 'ਚ ਪੁਲਿਸ ਆਂਦੀ ਆ ਕਿ ਸਕੂਲ ਵਾਲਿਆਂ ਨੇ Delhi International School ਵਾਲਿਆਂ ਨੇ ਕਵਿਤਾ ਮੈਡਮ ਨੇ ਤੁਹਾਡੇ ਖਿਲਾਫ ਜੋ ਆ ਉੱਥੇ ਮਤਲਬ ਸ਼ਿਕਾਇਤ ਕੀਤੀ ਆ ਕਿ ਤੁਸ ਤੁਨ ਥਾਣੇ ਆਣਾ ਪੈਣਾ ਆ ਤੇ ਜਦੋਂ ਆਪਾਂ ਥਾਣੇ ਗਏ ਤਾਂ ਮੈਮ ਕਹਿੰਦੇ ਕਿ ਇਹਨਾਂ ਨੇ ਮੇਰੇ ਕੈਰੈਕਟਰ ਦੇ ਬਾਰੇ ਟਿੱਪਣੀ ਕੀਤੀ ਆ ਮੈਂ ਮੈਮ ਨੂੰ ਉਸ ਵਕਤ ਐਸਐਚਓ ਸਭ ਨੂੰ ਵੀ ਮੈਮ ਨੂੰ ਵੀ ਏਐਸਆਈ ਨੂੰ ਵੀ ਸਾਰਿਆਂ ਨੂੰ ਮੈਂ ਇਹ ਕਿਹਾ ਕਿ ਜੇਕਰ ਮੈਂ ਕਿ ਜੇਕਰ ਮੈਂ ਇਹਨਾਂ ਦੇ ਕੈਰੈਕਟਰ ਬਾਰੇ ਜਾਂ ਇਹਨਾਂ ਦੇ ਪਰਸਨਲ ਲਾਈਫ ਨੂੰ ਲੈ ਕੇ ਕੋਈ ਵੀ ਟਿੱਪਣੀ ਕੀਤੀ ਆ ਉਹ ਮੈਡਮ ਬਾਰ-ਬਾਰ ਕਹਿ ਰਹੇ ਸੀ ਆਈ ਹੈਵ ਵੀਡੀਓ ਐਂਡ ਆਡੀਓ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਲੈ ਆਓ ਮੈਂ ਪੂਰਾ ਹੁਸ਼ਿਆਰਪੁਰ ਦਾ মিডিਆ ਬੁਲਾਵਾਂਗੀ ਔਰ ਮੈਂ ਤੇਰੇ ਪੈਰ ਪਾਵਾਂਗੀ ਜੇ ਮੈਂ ਤੇਰੇ ਕੈਰੈਕਟਰ ਬਾਰੇ ਕੋਈ ਵੀ ਟਿੱਪਣੀ ਕੀਤੀ ਹੋਵੇ ਉਹ ਸਾਨੂੰ ਇੰਨਾ ਕ ਕੰਪੈਲ ਕਰਦੇ ਆ ਉਲਟਾ ਪਰਚਾ ਤੁਹਾਡੇ ਖਿਲਾਫ ਹੋਣਾ ਹੈ ਜੇ ਤੁਸੀਂ ਆਵਾਜ਼ ਉਠਾਈ ਤੇ ਮੈਂ ਬਹੁਤ ਵਾਰ ਦੀ ਸਾਨੂੰ ਕੋਸ਼ਿਸ਼ ਕਰਦੇ ਆ ਕਿ ਵਕੀਲ ਪੈਸੇ ਬਹੁਤ ਲੈਂਦੇ ਆ ਇਦਾਂ ਹੋ ਜਾਣਾ ਉਦਾਂ ਹੋ ਜਾਣਾ ਮੈਂ ਕਿਹਾ ਨਹੀਂ ਮੈਂ ਬੱਚੇ ਕਰਕੇ ਮੈਂ ਕੋਈ ਕੰਪਰਮਾਈਜ਼ ਨਹੀਂ ਕਰਨਾ ਮੈਂ ਨਹੀਂ ਮੰਨਾਂਗੀ ਉਸ ਤੋਂ ਬਾਅਦ ਤੁਸੀਂ ਹੁਣ ਇਹਨਾਂ ਦੇ ਸਕੂਲ ਗਏ ਸੀ ਅੱਜ ਉੱਥੇ ਕੀ ਹੋਇਆ ਹਾਂਜੀ ਮੈਂ ਆਪਣੀ ਡਿਊਟੀ ਸਮਝੀ ਕਿ ਇੱਕ ਵਾਰ ਮੈਂ ਮੈਨੇਜਮੈਂਟ ਨੂੰ ਮਿਲ ਲਿਆ ਜਾਵੇ ਅਸੀਂ ਮੈਨੇਜਮੈਂਟ ਨੂੰ ਮਿਲਣਗੇ ਤਾਂ ਪਹਿਲਾਂ ਤਾਂ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਇਹ ਮੈਨੇਜਮੈਂਟ ਤੱਕ ਨਾ ਪਹੁੰਚਣ ਸਾਨੂੰ ਵਾਰ-ਵਾਰ ਇਹੀ ਕਿਹਾ ਗਿਆ ਕਿ ਉਹਨਾਂ ਨੂੰ ਅੱਧਾ ਘੰਟਾ ਲੱਗ ਜੇ ਨਾ ਉਹਨਾਂ ਨੂੰ ਘੰਟਾ ਲੱਗ ਜੇ ਨਾ ਮੈਂ ਉਹਨਾਂ ਨੂੰ ਕਿਹਾ ਮੈਂ ਸ਼ਾਮ ਤੱਕ ਇੱਥੇ ਬਿਠੀ ਹਾਂ ਆਈ ਹੈਵ ਮੋਰ ਟਾਈਮ ਕਿ ਜਦੋਂ ਵੀ ਮੈਨੇਜਮੈਂਟ ਆਏਗੀ ਮੈਨੂੰ ਦੱਸ ਦੇਣਾ ਕਿੰਨਾ ਟਾਈਮ ਮੈਡਮ ਵੇਟ ਕਰਾਇਆ ਤੁਹਾਨੂੰ ਉੱਥੇ ਉਹਨਾਂ ਨੇ ਉੱਥੇ ਨੀਅਰ ਬੋਰਟ ਅਸੀਂ 1.5 ਘੰਟਾ ਬਿਠੇ ਹਾਂ 1.5 ਘੰਟੇ ਤੋਂ ਬਾਅਦ ਉਹ ਸਾਨੂੰ ਕਹਿੰ ਮੈਂ ਨਹੀਂ ਮੰਨਦੀ ਉਸ ਤੋਂ ਬਾਅਦ ਫਿਰ ਉਹ ਸਾਨੂੰ ਮਤਲਬ ਥੋੜਾ ਪਿਆਰ ਨਾਲ ਕਹਿੰਦੇ ਆ ਕਿ ਪਲੀਜ਼ ਪ੍ਰਿੰਸੀਪਲ ਨੂੰ ਮਿਲ ਲਓ ਤੁਸੀਂ ਤੇ ਚਲੋ ਮੈਂ ਕੁਝ ਹੱਦ ਤੱਕ ਮੰਨ ਜਾਂਦੀ ਆ ਕਿ ਚਲੋ ਪ੍ਰਿੰਸੀਪਲ ਕੀ ਕਹਿੰਦੇ ਮੈਂ ਜਾ ਕੇ ਗੱਲ ਕਰ ਲੈਂਦੀ ਆ ਪ੍ਰਿੰਸੀਪਲ ਸਰ ਕਹਿੰਦੇ ਤੁਸੀਂ ਫੀਸ ਨਹੀਂ ਪੇ ਕੀਤੀ ਮੈਂ ਉਹਨਾਂ ਨੂੰ ਇਹੀ ਕਿਹਾ ਮੰਨ ਲਓ ਵੈਸੇ ਤਾਂ ਤੁਹਾਡੀ ਗਲਤੀ ਸੀ ਤੁਸੀਂ ਵਾਰ-ਵਾਰ ਮੈਨੂੰ ਰੋਂਗ ਫੀਸ ਭੇਜ ਰਹੇ ਸੀਗੇ ਉਹ ਮੇਰਾ ਰਾਈਟ ਨਹੀਂ ਸੀਗਾ ਉਹ ਫੀਸ ਡਿਪੋਜ਼ਿਟ ਕਰਵਾਉਣਾ ਮੈਂ ਆਪਣੀ ਰਾਈਟ ਫੀਸ ਡਿਪੋਜ਼ਿਟ ਕਰवानी ਸੀਗੀ ਮਨ ਲਓ ਇੱਕ ਵਾਰੀ ਕਿ ਮੈਂ ਆਪਣੀ ਫੀਸ ਨਹੀਂ ਵੀ ਜਮਾ ਕਰਵਾਈ ਤਾਂ ਤੁਹਾਡੇ ਕੋਲ ਕੋਈ ਰਾਈਟ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਚੁੱਕ ਕੇ ਸੜਕ ਤੇ ਤੁਸੀਂ ਸੁੱਟ ਸਕਦੇ ਆ ਤੇ ਕੋਈ ਉਹਨਾਂ ਨੇ ਇਦੇ ਬਦਲੇ ਆਫਰ ਵੀ ਦਿੱਤੀ ਆ ਬੱਚੇ ਦੇ ਲਈ ਹਾਂਜੀ ਉਹਨਾਂ ਨੇ ਇਹ ਕਿਹਾ ਕਿ ਆਪਣੇ ਬੱਚੇ ਨੂੰ مین ਸਕੂਲ ਭੇਜ ਦਿਓ ਕਿ ਇਹਦੀ ਫੀਸ ਮਾਫੀ ਕਰ ਦਿੱਤੀ ਜਾਵੇਗੀ ਤੇ ਮੈਡਮ ਹੋਰ ਬੱਚਾ ਵੀ ਉੱਥੇ ਪੜਦਾ ਤੁਹਾਡਾ ਕੋਈ ਮੇਰੀ ਬੜੀ ਕੁੜੀਆ مین ਸਕੂਲ ਪੜਦੀ ਆ ਉਹ ਵੀ ਉਹ ਵੀ ਦੱਸੋ ਕੀ ਚੱਕਣਾ ਹੈ ਜਿਹੜੀ ਹੋਈ ਤਿਆਰੀ ਕਰ ਰਹੀ ਸੀ ਉਹ ਹੋਰ ਹਾਂਜੀ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਸਰ ਐਕਚੁਅਲੀ ਮੇਰਾ ਬੱਚਾ ਬਹੁਤ ਮਾਸੂਮ ਆ 4 ਸਾਲ ਦਾ ਆ ਮੈਨੂੰ ਉਹਦੇ ਲਈ ਇਨਸਾਫ ਚਾਹੀਦਾ ਆ ਮੈਂ ਕੋਈ ਵੀ ਕੰਪਰਮਾਈਜ਼ ਨਹੀਂ ਕਰਾਂਗੀ ਤੁਸੀਂ ਡਿਪਟੀ ਕਮਿਸ਼ਨਰ ਮੈਡਮ ਨੂੰ ਮਿਲੇ ਹੋ ਜਾਂ ਸ਼ਿਕਾਇਤ ਕੀਤੀ ਕੋਈ ਤੁਸੀਂ ਮੈਡਮ ਇਹਨਾਂ ਦੀ ਕੰਪਲੇਂਟਸ ਕੀਤੀ ਆ ਕਿਤੇ ਕੋਈ ਨਹੀਂ ਸਰ ਪਹਿਲਾਂ ਮੈਂ ਐਕਚੁਅਲੀ ਸਮਝਿਆ ਕਿ ਮੈਨੂੰ ਮੈਨੇਜਮੈਂਟ ਨੂੰ ਮਿਲ ਲਿਆ ਜਾਵੇ ਮੈਨੂੰ ਇੱਕ ਵਾਰੀ ਗੱਲ ਕੀਤੀ ਜਾਵੇ ਉਹਨਾਂ ਦੇ ਨਾਲ ਬਟ ਮੈਨੂੰ ਉੱਥੇ ਕੋਈ ਸੈਟੀਸਫੈਕਸ਼ਨ ਨਹੀਂ ਮਿਲੀ ਤਾਂ ਮੈਂ ਵਿਦਨ 2 ਐਂਡ 3 ਡੇਸ ਦੇ ਵਿੱਚ ਉਹਨਾਂ ਦੀ ਕੰਪਲੇਂਟ ਡੀਸੀ ਮੈਡਮ ਨੂੰ ਤੇ ਬਾਕੀ ਸਾਰੇ ਕਰਾਂਗੀ ਮੈਂ ਆਪਣੇ ਬੱਚੇ ਦੇ ਇਨਸਾਫ ਲਈ ਚਾਚਾ ਜੀ ਹਾਂ ਹਾਇਰ ਨੂੰ ਛੋਟੀ ਹਾਂ ਤੁਸੀਂ ਹੁਣ ਇਹਨਾਂ ਦੀ ਕੋਈ ਕੰਪਲੇਂਟ ਕੀਤੀ ਆ ਹਾਂਜੀ ਸਰ ਇੱਕ ਕੰਪਲੇਂਟ ਮੈਂ ਜਿਸ ਦਿਨ ਇਹ ਵਾਰਦਾਤ ਵਰਤੀ ਆ ਵਾਪਰੀ ਆ ਉਸ ਦਿਨ ਮੈਂ ਆਪਣੇ ਐਸ ਡੀ ਐਮ ਆਫਿਸ ਉਹਨਾਂ ਦੇ ਕੰਪਲੇਂਟ ਕੀਤੀ ਆ ਬਟ ਉਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਅੱਜ ਮੈਂ ਡੀਸੀ ਸਾਹਿਬ ਨੂੰ ਜਾਂ ਹਾਈ ਅਥਾਰਟੀਜ਼ ਨੂੰ ਮੈਂ ਕੰਪਲੇਂਟਸ ਕਰਨੀ ਸੀ ਬਟ ਉਸ ਤੋਂ ਪਹਿਲਾਂ ਮੈਂ ਇਹਨਾਂ ਦੀ ਮੈਨੇਜਮੈਂਟ ਨੂੰ ਮਿਲਣੇ ਦਾ ਫਰਜ਼ ਸਮਝਿਆ ਕਿ ਮੈਨੇਜਮੈਂਟ ਕੀ ਕਹਿੰਦੀ ਆ ਬਟ ਮੈਨੂੰ ਉੱਥੇ ਕੋਈ ਸੈਟੀਸਫੈਕਸ਼ਨ ਨਹੀਂ ਮਿਲੀ ਉਹਨਾਂ ਦੀ ਜੋ ਕਵਿਤਾ ਮੈਮੂਆ ਜੋ ਮਾਲਪੁਰ ਸਕੂਲ ਦੇ ਇੰਚਾਰਜ ਹੋ ਆ ਉਹਨਾਂ ਨੇ ਮੈਨੇਜਮੈਂਟ ਮੋਰੇ ਪੂਰੇ ਮਾਮਲੇ ਨੂੰ ਉਲਟਾ ਹੀ ਉਹਨਾਂ ਨੇ ਪੇਸ਼ ਕੀਤਾ ਕਿ ਅਸੀਂ ਬੱਚਾ ਸਿਰਫ ਮਾਂ ਨੂੰ ਹੈਂਡ ਓਵਰ ਕਰ ਰਹੇ ਸੀ ਮੈਂ ਕੰਪਲੇਂਟ ਕੀਤੀ ਕਿ ਹਾਂਜੀ ਸਰ ਜਿਸ ਦਿਨ ਇਹ ਸਾਰੀ ਘਟਨਾ ਵਾਪਰੀ ਆ ਉਸ ਦਿਨ ਮੈਂ ਐਸ ਡੀ ਐਮ ਸਾਹਿਬ ਨੂੰ ਲਿਖ ਕੇ ਦਿੱਤਾ ਸੀ ਆਪਣੀ ਪੂਰੀ ਕੰਪਲੇਂਟ ਉਹਨਾਂ ਨੇ ਆਪਣੇ ਐਸ ਐਚਓ ਸਾਹਿਬ ਮਾਲਪੁਰ ਨੂੰ ਮਾਰਕ ਕਰ ਦਿੱਤੀ ਹੋਈ ਆ ਤੇ ਉੱਥੇ ਤੁਹਾਨੂੰ ਕੁਝ ਇਨਸਾਫ ਮਿਲਿਆ ਮਾਲਪੁਰ ਥਾਣੇ ਨਹੀਂ ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੁਣ ਤੁਸੀਂ ਇੱਕ ਹਾਇਰ ਅਥਾਰਟिटीज ਨੂੰ ਕੋਈ ਕੰਪਲੇਂਟ ਕਰ ਰਹੇ ਹੋ ਹਾਂਜੀ ਵੀ ਦਿਨ 1 ਐਂਡ 2 ਡੇਸ ਮੈਂ ਡੀ ਸੀ ਮੈਡਮ ਨੂੰ ਐਂਡ ਹਾਇਰ ਅਥੋਰਟੀ ਨੂੰ ਮੈਂ ਕੰਪਲੇਂਟ ਕਰ ਰਹੀ ਹਾਂ